ये कहना चाहता हूँ, मैं रात को बेफिक्र होकर सोता हूँ, मुझे ये फिक्र नहीं कि बिल आगा। पहले मैं कमाता था, बिल का पहले फिक्र।
ਜਿਹੜੀ ਆਮ ਆਦਮੀ ਪਾਰਟੀ ਦੇ ਸਾਡੇ ਸੀਐਮ ਸਾਹਿਬ ਨੇ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਸਾਡੇ ਐਮਐਲਏ ਸਾਹਿਬ ਨੇ ਜੋ ਸਾਡੇ ਹਲਕੇ 'ਚ ਕੰਮ ਕੀਤੇ ਨੇ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਇਹ ਅਹਿਸਾਸ ਹੋਇਆ ਵੀ ਜੋ ਵਰਕਿੰਗ ਹੋ ਰਹੀ ਹੈ, ਉਹ ਸਿਰਫ ਆਮ ਆਦਮੀ ਪਾਰਟੀ ਹੀ ਕਰ
ਐਮਪੀ ਸਾਹਿਬ ਨੇ, ਇਹ ਤਾਂ ਡਿਕਲੇਅਰ ਹੀ ਹੈ ਕਿ ਇਹ ਜਿੱਤਣਗੇ ਹੀ।
ਕੀਤੀਆਂ ਨੇ, ਉਹਨਾਂ ਨੇ ਜੁਆਇਨ ਕੀਤੀਆਂ। ਹੋਰ ਪਾਰਟੀ ਜਿਹੜੇ ਮਿਨਿਸਟਰ ਨੇ, ਐਮਐਲਏ ਨੇ, ਉਹਨਾਂ ਨੂੰ ਅਪਰੋਚ ਨਹੀਂ ਕਰ ਸਕਦੇ ਹੈਗੇ। ਅਸੀਂ ਆਮ ਆਦਮੀ ਪਾਰਟੀ ਜਿਹੜੇ ਡਾਊਨ ਟੂ ਅਰਥ ਨੇ, ਜਦੋਂ ਮਰਜ਼ੀ ਜਾ ਕੇ ਜਿੱਥੇ ਮਰਜ਼ੀ ਆਪਾਂ ਅਪਰੋਚ ਕਰ ਸਕਦੇ।
ਕਾਂਗਰਸ ਪਾਰਟੀ ਨੂੰ ਲੱਗਿਆ ਬੜਾ ਝਟਕਾ, ਟਕਸਾਲੀ ਲੋਟਾ ਪਰਿਵਾਰ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਲ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਵਿੱਚ ਕੀਤੇ ਵਿਕਾਸ ਕਾਰਜਾਂ ਅਤੇ ਸ਼੍ਰੀ ਅਰਵਿੰਦ ਕੇਜਰੀਵਾਲ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅੱਜ ਪੰਜਾਬ ਕਾਂਗਰਸ ਦੇ ਟਕਸਾਲੀ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਐਮਐਲਏ ਸੋਂਦ ਨੇ ਕਿਹਾ ਕਿ ਜਿਹੜੇ ਕਾਂਗਰਸੀ ਪਰਿਵਾਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਹਨ, ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਵਿੱਚ ਲੰਬਾ ਸਮਾਂ ਕੰਮ ਕਰਨ ਤੋਂ ਬਾਅਦ ਵੀ ਪਾਰਟੀ ਵਿੱਚ ਉਹਨਾਂ ਜਿਹੇ ਵਰਕਰਾਂ ਦੀ ਕੋਈ ਪੁੱਛ ਨਹੀਂ। ਉਧਰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਜੇਪੀ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵੱਲੋਂ ਪੰਜਾਬ ਲਈ ਕੀਤੇ ਕੰਮ, ਜਿਨ੍ਹਾਂ ਵਿੱਚ ਚਾਹੇ ਹੈਲਥ ਦੀ ਗੱਲ ਹੋਵੇ, ਚਾਹੇ ਵਿੱਦਿਆ ਦੀ ਗੱਲ ਹੋਵੇ ਤੇ ਚਾਹੇ ਫ੍ਰੀ ਬਿਜਲੀ ਦੀ ਗੱਲ ਹੋਵੇ, ਇਹਨਾਂ ਕੰਮਾਂ ਨੂੰ ਦੇਖਦੇ ਹੋਏ ਅੱਜ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਉਹਨਾਂ ਕਿਹਾ ਕਿ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਹਲਕੇ ਦੇ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜੀ ਦੇ ਆਪਣੇ ਹਲਕੇ ਵਿੱਚ ਕੀਤੇ ਕੰਮ ਅੱਜ ਸਿਰ ਚੜ੍ਹ ਬੋਲ ਰਹੇ ਹਨ। ਇਲਾਕੇ ਵਿੱਚ ਇੰਨਾ ਪਿਆਰ ਮਿਲਣਾ ਇਸ ਗੱਲ ਦੀ ਗਵਾਹੀ ਹੈ ਕਿ ਲੋਕ ਇਹਨਾਂ ਦੇ ਕੀਤੇ ਵਿਕਾਸ ਦੇ ਕੰਮਾਂ ਤੋਂ ਖੁਸ਼ ਹਨ।
ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਮਾਨ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਰਵਿੰਦ ਕੇਜਰੀਵਾਲ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਰਵਿੰਦ ਕੇਜਰੀਵਾਲ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ! ਆਮ ਆਦਮੀ
ਐਮਐਲਏ ਸਾਹਿਬ, ਅੱਜ ਜਿਹੜੀ ਜੁਆਇਨਿੰਗ ਕਰਾਈ ਹੈ, ਕਿਹੜੇ ਕਿਹੜੇ ਬੰਦਿਆਂ ਦੀ ਜੁਆਇਨਿੰਗ ਹੋਈ ਹੈ ਤੇ ਕਿੰਨੇ ਕੁ ਬੰਦੇ ਨੇ ਜਿਹੜੇ ਜਿਹਨਾਂ ਦੀ ਜੁਆਇਨਿੰਗ ਕਰਾਈ?
ਸਭ ਤੋਂ ਪਹਿਲਾਂ ਧੰਨਵਾਦ ਮੀਡੀਆ ਦਾ, ਤੁਸੀਂ ਇੱਕ ਬੜੇ ਛੋਟੇ ਜਿਹੇ ਸੱਦੇ ਦੇ ਉੱਤੇ ਐਡੀ ਵੱਡੀ ਤਾਦਾਦ ਦੇ ਵਿੱਚ ਉਰੇ ਪਹੁੰਚੇ ਹੋ। ਤੇ ਮੈਂ ਦੂਸਰਾ ਧੰਨਵਾਦ ਕਰਦਾ ਸਾਡੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਸਾਡੇ ਵੀਰ ਗੁਰਪ੍ਰੀਤ ਸਿੰਘ ਜੀ ਜੀਪੀ, ਜੋ ਮੇਰੇ ਨਾਲ ਖੜੇ ਨੇ। ਅੱਜ ਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਖੰਨੇ ਦੇ ਵਿੱਚ ਇੱਕ ਬਹੁਤ ਵੱਡਾ, ਜਿਹਨੂੰ ਕਹਿ ਲਿਓ ਵੀ ਪਰਿਵਾਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵਾਧਾ ਕੀਤਾ। ਤਕਰੀਬਨ ਸਮਝ ਲਓ ਵੀ ਜਿਹੜੇ ਆਪਣੇ ਖੰਨੇ ਦੇ ਟਕਸਾਲੀ ਕਾਂਗਰਸੀ ਪਰਿਵਾਰ, ਜਿਨ੍ਹਾਂ ਦੇ ਸਿਰ ਤੇ ਕਾਂਗਰਸ ਦੇ ਜਾਣੀ ਕਿ ਮਨਾਰ ਖੜੇ ਸੀਗੇ, ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਉਹ ਪਰਿਵਾਰ ਕਾਫੀ ਜ਼ਿਆਦਾ ਸ਼ਾਮਲ ਹੋਏ ਨੇ। ਔਰ ਮੈਂ ਮੰਨਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਕੀਤੇ ਪੰਜਾਬ ਪ੍ਰਤੀ ਵਿਕਾਸ ਦੇ ਕਾਰਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਔਰ ਪੰਜਾਬ ਦੇ ਅੰਦਰ ਚੱਲ ਰਹੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਪ੍ਰਗਤੀਸ਼ੀਲ ਕੰਮਾਂ ਨੂੰ ਦੇਖਦੇ ਹੋਏ, ਡਿਵੈਲਪਮੈਂਟ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਇਹ ਪਰਿਵਾਰਾਂ ਨੇ ਬਹੁਤ ਵੱਡਾ ਫੈਸਲਾ ਲਿੱਤਾ ਹੈ। ਮੈਂ ਇਹਨਾਂ ਨੂੰ ਉਰੋਂ ਇੱਕ ਵਚਨਬੱਧ ਹੋ ਕੇ ਇਹਨਾਂ ਦੇ ਨਾਲ ਇੱਕ ਪ੍ਰੋਮਿਸ ਕਰਦਾ ਇਹ ਕਿ ਇਹਨਾਂ ਨੂੰ ਜਿੰਨਾ ਮਾਣ ਸਤਿਕਾਰ ਮੈਂ ਆਪਣੇ ਵੱਲੋਂ ਦੇ ਸਕਿਆ ਇਸ ਪਾਰਟੀ ਦੇ ਵਿੱਚ ਵੱਧ ਤੋਂ ਵੱਧ ਦਊਂਗਾ। ਔਰ ਮੈਂ ਇਹਨਾਂ ਨੂੰ ਪੁੱਛਿਆ ਵੀ ਸੀ ਵੀ ਕੀ ਕਾਰਨ ਹੋਇਆ ਕਿ ਤੁਸੀਂ ਕਾਂਗਰਸ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਆਉਣ ਦਾ ਮਨ ਬਣਾਇਆ। ਇਹਨਾਂ ਨੇ ਵੀ ਇਹ ਗੱਲ ਕਹੀ ਕਿ ਸਾਡੀ ਉੱਧਰ ਪੁੱਛ ਨਹੀਂ ਸੀ ਕਿ ਅਸੀਂ ਬਹੁਤ ਲੰਬਾ ਸਮਾਂ, ਕਈ ਦਹਾਕਿਆਂ ਤੋਂ ਉੱਧਰ ਅਸੀਂ ਸੇਵਾ ਕੀਤੀ ਸੀ ਉਸ ਪਾਰਟੀ ਦੀ, ਪਰੰਤੂ ਜਦੋਂ ਅਸੀਂ ਆਪਣੇ ਆਪ ਨੂੰ ਇਗਨੋਰਡ ਮਹਿਸੂਸ ਕੀਤਾ ਤੇ ਫਿਰ ਅਸੀਂ ਇਹ ਫੈਸਲਾ ਕੀਤਾ ਵੀ ਇੱਕ ਪਾਸੇ ਸਰਕਾਰ ਇੰਨੇ ਦਿਨ ਰਾਤ ਆਮ ਆਦਮੀ ਪਾਰਟੀ ਦੀ ਕੰਮ ਕਰਨ ਲੱਗੀ ਹੋਈ ਹੈ, ਤਾਂ ਕਿਉਂ ਨਾ ਫਿਰ ਅਸੀਂ ਮਨ ਬਣਾ ਕੇ ਇੱਧਰ ਪਾਰਟੀ ਜੁਆਇਨ ਕਰੀਏ। ਔਰ ਖੰਨੇ ਨੂੰ ਜਿਵੇਂ ਪਹਿਲਾਂ ਵੀ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਖੰਨੇ ਦੇ ਲਈ, ਇਹ ਹੁਣ ਕਹਿੰਦੇ ਵੀ ਅਸੀਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੰਨੇ ਦੀ ਹੋਰ ਤਰੱਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਵਾਂਗੇ।
ਐਮਐਲਏ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਵੀ ਲੱਗਦਾ ਕੁਝ ਜਿਹੜੇ ਹੈ ਕੁਝ ਖਾਲੀ ਲੋਕ?
ਹਾਂਜੀ, ਕਈ ਸਾਡੇ ਸੰਪਰਕ ਦੇ ਵਿੱਚ ਨੇ ਹੋਰ ਪਾਰਟੀਆਂ ਦੇ ਵੱਡੇ ਲੀਡਰ ਸਾਹਿਬਾਨ, ਤੇ ਬਹੁਤ ਜਲਦੀ ਤੁਹਾਨੂੰ ਉਹ ਵੀ ਖੁਸ਼ਖਬਰੀ ਦਵਾਂਗੇ, ਕਿਉਂਕਿ ਇਹ ਇੱਕ ਸਮਝ ਲਓ ਵੀ ਇੱਕ ਮੈਂ ਫੇਰ ਕਹਿ ਰਿਹਾ, ਤਰੱਕੀ ਜਿਹੜੀ ਪੰਜਾਬ ਦੀ ਹੋ ਰਹੀ ਹੈ ਨਾ, ਇਹ ਉਹਨੂੰ ਦੇਖ ਕੇ ਜਾਣੀ ਕਿ ਬੜੀ ਇੱਕ ਮੂਵਮੈਂਟ ਬਣੀ ਹੋਈ ਹੈ। ਸੋ ਔਰ ਵੱਡੀ ਗੱਲ ਇਹ ਹੈ, ਜਿਹੜੀ ਇਹ ਪਾਰਟੀ ਸਾਡੀ ਆਮ ਆਦਮੀ ਪਾਰਟੀ ਹੈ ਨਾ, ਇਹ ਸਧਾਰਨ ਲੋਕਾਂ ਦੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ। ਸਾਡੇ ਵਿੱਚ ਵੀਆਈਪੀ ਕਲਚਰ ਹੈ ਨਹੀਂ। ਅਸੀਂ ਕਿਸੇ ਵੀ ਵਰਕਰ ਨੂੰ, ਅਸੀਂ ਕਿਸੇ ਵੀ ਆਪਣੇ ਜਿਹੜਾ ਪਦ ਅਧਿਕਾਰੀ ਉਹਨੂੰ ਮਿਲਣ ਲਈ ਅਸੀਂ ਇੱਦਾਂ ਮਿਲਦੇ, ਮਤਲਬ ਕਿ ਇੱਕ ਦੂਜੇ ਨਾਲ ਅਸੀਂ ਵਰਤਦੇ ਹਾਂ, ਵਿਚਰਦੇ ਹਾਂ, ਜਿਵੇਂ ਅਸੀਂ ਆਪਸ ਦੇ ਵਿੱਚ ਸਾਡਾ ਰਿਸ਼ਤਾ ਇੱਕ ਭਾਈਆਂ ਵਾਲਾ ਰਿਸ਼ਤਾ ਹੋਵੇ। ਸਾਡੇ ਜਿਹੜਾ ਵੀਆਈਪੀ ਕਲਚਰ ਨਾ ਹੋਣਾ, ਸਾਡੀ ਈਜ਼ੀ ਐਕਸੈਸਿਬਿਲਟੀ ਹੋਣੀ, ਸਾਰਿਆਂ ਨੂੰ ਇੱਦਾਂ ਇਸ ਤਰੀਕੇ ਨਾਲ ਸਾਡੇ ਵੱਡੇ ਤੋਂ ਵੱਡੇ ਲੀਡਰ ਦਾ ਵੀ ਐਂ ਮਿਲਣਾ, ਇਹ ਕਿਤੇ ਨਾ ਕਿਤੇ ਜਿਹੜੀ ਗੱਲ ਹੈ, ਇਹ ਲੋਕਾਂ ਦੇ ਵਿੱਚ ਬੜਾ ਅਪੀਲ ਕਰਦੀ ਹੈ, ਚਰਚਾ ਦਾ ਵਿਸ਼ਾ ਹੈ। ਸੋ ਇਹਦਾ ਕਾਰਨ ਹੈ ਕਿ ਅੱਜ ਆਮ ਆਦਮੀ ਪਾਰਟੀ 'ਚ ਐਡਾ ਵੱਡਾ ਵਾਧਾ ਹੋ ਰਿਹਾ।
ਸਰ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੀ ਜੁਆਇਨਿੰਗ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤੇਜ ਜੀ, ਸਾਡੇ ਜੋ ਐਮਐਲਏ ਖੰਨਾ ਨੇ ਵਾਕਈ 2 ਸਾਲ ਦੇ ਵਿੱਚ ਜੋ ਉਹਨਾਂ ਨੇ ਕੰਮ ਕੀਤੇ ਖੰਨਾ ਦੇ, ਅੱਜ ਲੋਕ ਕਿਉਂ ਜੁਆਇਨ ਕਰ ਰਹੇ? ਅੱਜ ਲੋਕ ਸਹੀ ਮਾਇਨਿਆਂ 'ਚ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਕਾਂਗਰਸ ਪਾਰਟੀ ਛੱਡ ਕੇ, ਕਿਉਂਕਿ ਗਰਾਸ ਰੂਟ ਤੇ ਜੋ ਕੰਮ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੀਤਾ ਹੈ, ਚਾਹੇ ਐਜੂਕੇਸ਼ਨ 'ਤੇ, ਚਾਹੇ ਹੈਲਥ 'ਤੇ, ਚਾਹੇ ਜੌਬ ਜਿਹੜੀਆਂ ਦਿੱਤੀਆਂ ਨੇ, ਜਿਵੇਂ ਕਿਸਾਨਾਂ ਦੇ ਬਹੁਤ ਜ਼ਿਆਦਾ ਕੰਮ ਸੀਗੇ, ਉਹ ਅੱਜ ਸਹੀ ਮਾਇਨਿਆਂ 'ਚ ਭਗਵੰਤ ਮਾਨ ਦੇ ਜੋ 2 ਸਾਲ 'ਚ ਕੰਮ ਕੀਤੇ, ਉਹ ਪਸੰਦ ਕਰਕੇ ਅੱਜ ਆਮ ਆਦਮੀ ਪਾਰਟੀ ਲੋਕੀ ਜੁਆਇਨ ਕਰ ਰਹੇ। ਕਿਉਂਕਿ ਇਹ ਨਹੀਂ ਵੀ ਬਹੁਤ ਵੱਡੇ ਇਹਨਾਂ ਨੇ ਕਾਂਗਰਸ ਪਾਰਟੀ ਸੇਵਾ ਕੀਤੀ ਹੈ ਤੇ ਉਹ 'ਚ 40-40 ਸਾਲ ਕਿੰਨੇ ਕੰਮ ਕੀਤਾ, ਕਿੰਨੇ 30-30 ਸਾਲ ਕੰਮ ਕੀਤਾ, ਉਹ ਅੱਜ ਆਮ ਆਦਮੀ ਪਾਰਟੀ ਇਸ ਕਰਕੇ ਪਸੰਦ ਕਰਦੇ ਕਿ 2 ਸਾਲ ਦੇ ਵਿੱਚ ਜੋ ਕੰਮ ਭਗਵੰਤ ਮਾਨ ਨੇ ਕੀਤਾ, ਅੱਜ ਉਹਨਾਂ ਦੀ ਸਰਾਹਨਾ ਲੋਕੀ ਕਰਦੇ ਆ। ਕੱਲ੍ਹ ਮੈਂ ਰਾਏਕੋਟ ਵੀ ਗਿਆ, ਉੱਥੇ ਵੀ ਲੋਕਾਂ ਨੇ ਜੁਆਇਨ ਕੀਤਾ। ਅੱਜ ਖੰਨਾ 'ਚ ਬਹੁਤ ਵਧੀਆ ਫੈਮਲੀਆਂ ਸਾਡੇ ਨਾਲ ਆ ਰਹੀਆਂ ਨੇ। ਸਾਨੂੰ ਪੂਰੀ ਆਸ ਹੈ ਆਉਣ ਵਾਲੇ ਟਾਈਮ 'ਚ ਅਸੀਂ ਇਹ ਸੀਟ ਵੱਧ ਤੋਂ ਵੱਧ ਸੀਟ ਜਿੱਤਾਂਗੇ।
ਜੀਪੀ ਜੀ, ਤੁਸੀਂ ਜਿਹੜਾ ਹੈ ਬਾਕੀ ਪਾਰਟੀ ਉਹਨਾਂ ਨੂੰ ਪਹਿਲਾਂ ਤੁਰ ਪਏ ਹੋ, ਕਿਉਂਕਿ ਪਹਿਲਾਂ ਟਿਕਟ ਮਿਲ ਗਈ ਸੀਗੀ, ਕਿੰਨਾ ਕੁ ਰਿਸਪੌਂਸ ਮਿਲਦਾ ਕਿ ਕਿੰਨੇ ਕੁ ਏਰੀਆ ਕਵਰ ਕਰ ਚੁੱਕੇ ਹੋ?
ਐਕਚੁਅਲੀ ਕੀ ਹੈ, ਮੈਂ ਤਕਰੀਬਨ 35 350 ਦੇ ਕਰੀਬ ਮੈਂ ਛੋਟੇ ਛੋਟੇ ਪ੍ਰੋਗਰਾਮ 'ਚ ਵੀ, ਵੱਡੇ ਵੱਡੇ ਪ੍ਰੋਗਰਾਮ 'ਚ ਵੀ ਜਾ ਚੁੱਕਾ ਤੇ ਹਰ ਪਾਸੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਅੱਜ ਮੈਂ ਉਹੀ ਗੱਲ ਕਰਦਾ ਵੀ 2 ਸਾਲ ਤੋਂ ਜੋ ਕੰਮ ਕੀਤਾ, ਕਦੇ ਵੀ 75 ਸਾਲ 'ਚ ਕਿਸੇ ਗੌਰਮੈਂਟ ਨੇ ਕੰਮ ਨਹੀਂ ਕੀਤਾ। ਚਾਹੇ 43,000 ਜੌਬ ਦੀ ਗੱਲ ਕਰ ਲਓ, ਚੰਗੇ ਜਿਹੜੇ ਮੁਹੱਲਾ ਕਲੀਨਿਕ ਬਣ ਰਿਹਾ, ਚੰਗਾ ਹੌਸਪੀਟਲ, ਜਿਵੇਂ ਮੈਡੀਸਨ ਬਹੁਤ ਵਧੀਆ ਮਿਲਦੀਆਂ ਨੇ, ਗਰੀਬ ਲੋਕਾਂ ਨੂੰ ਵੀ ਬੈਨੀਫਿਟ ਮਿਲ ਰਿਹਾ। ਜਿਵੇਂ ਜ਼ੀਰੋ ਬਿੱਲ ਹੈ, ਅੱਜ ਜ਼ੀਰੋ ਬਿੱਲ ਜਿਵੇਂ ਗੱਲ ਕੀਤੀ ਹੈ, ਹਰ ਘਰ ਭਗਵੰਤ ਮਾਨ। ਕੱਲ੍ਹ ਮੈਨੂੰ ਬੜੀ ਵਧੀਆ ਗੱਲ ਕਹੀ ਰਾਏਕੋਟ ਕਿਸੇ ਨੇ ਵੀ ਅੱਜ ਤਾਂ ਹਰ ਘਰ ਭਗਵੰਤ ਮਾਨ ਹੈ, ਕਿ 90% ਲੋਕਾਂ ਦੇ ਘਰੇ ਜ਼ੀਰੋ ਬਿੱਲ ਹੈ। ਅੱਜ ਉਹ ਲੋਕ ਉਹ ਸਰਕਾਰ ਨੂੰ ਯਾਦ ਕਰ ਰਹੇ, ਭਗਵੰਤ ਮਾਨ ਜੀ ਦੇ ਕੰਮਾਂ ਨੂੰ ਯਾਦ ਕਰਦੇ ਆ, ਤਾਂ ਹੀ ਅੱਜ ਲੋਕ ਵਾਹਵਾ ਸਾਰੇ ਕਰ ਰਹੇ ਨੇ ਸਰਕਾਰ ਦੀ। ਸਾਨੂੰ ਪੂਰੀ ਆਸ ਹੈ ਅਸੀਂ ਫਤਿਹਗੜ੍ਹ ਸਾਹਿਬ ਇੱਥੋਂ ਸੀਟ ਜਿੱਤ ਕੇ ਜਾਵਾਂਗੇ ਤੇ 13 ਦੇ 13 ਸੀਟਾਂ ਦੀ ਪੰਜਾਬ 'ਚ ਜਿੱਤਾਂਗੇ।
ਜੀਪੀ ਸਾਹਿਬ, ਅੱਜ ਤੁਹਾਡੇ ਹਲਕੇ 'ਚ ਟਿਕਟ ਮਿਲਣ ਤੋਂ ਬਾਅਦ ਪਹਿਲੀ ਵੱਡੀ ਰੈਲੀ ਹੋ ਰਹੀ ਹੈ, ਸੀਐਮ ਸਾਹਿਬ ਆ ਰਹੇ ਨੇ, ਕਿੰਨਾ ਕੁ ਬੂਸਟ ਮਿਲੂ?
ਅੱਜ ਬਹੁਤ ਬੂਸਟ ਮਿਲੂਗਾ, ਕਿਉਂਕਿ ਹਰ ਹਲਕੇ 'ਚੋਂ ਘੱਟੋ ਘੱਟ ਹਜ਼ਾਰ ਹਜ਼ਾਰ ਦੇ ਕਰੀਬ ਲੋਕ ਜਾ ਰਹੇ ਆ ਤੇ ਘੱਟੋ ਘੱਟ 10 ਤੇ 15,000 ਲੋਕ ਉੱਥੇ ਹੋਣਗੇ, ਕਿਉਂਕਿ ਇਹ ਪਹਿਲੀ ਰੈਲੀ ਹੈ ਸੀਐਮ ਸਾਹਿਬ ਦੀ, ਭਗਵੰਤ ਮਾਨ ਜੀ ਦੀ। ਸਾਡੇ 'ਚ ਬੜਾ ਉਤਸ਼ਾਹ ਹੈ, ਲੋਕਾਂ 'ਚ ਬੜਾ ਉਤਸ਼ਾਹ ਹੈ ਤੇ ਪਹਿਲਾਂ ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਤੋਂ ਅੱਜ ਜਿਹੜਾ ਇੱਕ ਚੰਗਾ ਮੈਸੇਜ ਸ਼ੁਰੂ ਕਰਨਗੇ। ਜੋ ਪਾਰਟੀ ਨੇ ਕੰਮ ਕੀਤਾ 2 ਸਾਲ ਦੇ ਵਿੱਚ, ਉਹ ਅੱਜ ਲੋਕਾਂ 'ਚ ਵੀ ਦੱਸਣਗੇ ਤੇ ਆਪਣਾ ਪਾਰਟੀ ਨੂੰ ਵੀ ਹੁਲਾਰਾ ਜਿਹਾ ਮਿਲੂਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਅੱਜ ਆਉਣਾ ਹੈ। ਕੱਲ੍ਹ ਵੀ ਵੈਸੇ ਕੰਪੇਨ ਸ਼ੁਰੂ ਕਰਤੀ, ਹੁਣ ਉਹਨਾਂ ਜਿਵੇਂ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਕੀਤੀ ਹੈ ਤੇ ਵੱਖੋ ਵੱਖ ਸਾਰੇ ਸ਼ਹਿਰਾਂ ਜਾਣਗੇ, ਵੱਖ ਵੱਖ ਜਿਹੜੇ ਹਲਕੇ ਜਿਵੇਂ ਅਮਰਕੋਟ ਹੋ ਗਿਆ, ਖੰਨਾ ਹੋ ਗਿਆ। ਖੰਨਾ ਦਾ ਬਹੁਤ ਵੱਡੀ ਰੈਲੀ ਪਿੱਛੇ ਸੀਐਮ ਸਾਹਿਬ ਕਰਕੇ ਗਏ ਨੇ ਤੇ ਆਉਣ ਵਾਲੇ ਜਿੱਥੇ ਸੀਐਮ ਸਾਹਿਬ ਗਏ ਨਹੀਂ ਉੱਥੇ ਜ਼ਰੂਰ ਜਾਣਗੇ। ਐਕਚੁਅਲੀ ਮੈਂ ਉਹੀ ਗੱਲ ਕਰਦਾ ਵੀ ਇੱਕ ਪੋਲੀਟੀਕਲ ਬੰਦੇ ਦਾ ਜਿਹੜਾ ਗਰਾਸ ਰੂਟ ਤੇ ਲੀਡਰ ਨੇ ਆਪਣੇ ਵਰਗੇ, ਤੇ ਇੱਕ ਬੰਦਾ ਆਈਏਐਸ ਅਫਸਰ ਰਿਟਾਇਰ ਹੁੰਦੇ ਆ, ਉਹ ਸਹੀ ਮਾਇਨਿਆਂ 'ਚ ਲੋਕਾਂ ਨਹੀਂ ਜਾ ਸਕਦੇ।
ਤੁਹਾਡੇ ਕੀ ਆਸ?
ਜਿਵੇਂ ਮੈਂ ਸਵੇਰ ਤੋਂ ਉੱਠ ਕੇ ਘੱਟੋ ਘੱਟ 10 12 12 ਫੰਕਸ਼ਨ 12 ਵਜੇ ਤੋਂ ਪਹਿਲਾਂ ਹੀ ਅਟੈਂਡ ਕਰ ਲੈਂਦਾ, ਇਹ ਤਾਂ ਮਹੀਨੇ 'ਚ ਵੀ ਨਹੀਂ ਇੰਨੇ ਕਰਦੇ। ਤੇ ਬਹੁਤ ਹੈ, ਸਾਨੂੰ ਪੂਰੀ ਆਸ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਵਲੰਟੀਅਰ ਨੇ, ਲੀਡਰ ਨੇ, ਸਾਡੇ ਐਮਐਲਏ ਸਾਹਿਬ, ਉਹ ਪੂਰੀ ਜਿੱਤ 'ਤੇ ਪੂਰਾ ਸਹਿਯੋਗ ਕਰਨਗੇ।
ਲੋਟਾ ਜੀ, ਤੁਸੀਂ ਇੱਕ ਟਕਸਾਲੀ ਕਾਂਗਰਸੀਏ ਮੰਨੇ ਜਾਂਦੇ ਸੀਗੇ, ਛੱਡ ਕੇ ਕਾਂਗਰਸ ਨੂੰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ 'ਚ ਆਏ ਹੋ, ਕੀ ਕਾਰਨ ਬਣਿਆ ਤੇ ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਮੈਂ ਤੁਹਾਡਾ ਸਾਰਾ ਮੀਡੀਆ ਪਰਸਨਸ ਦਾ ਬਹੁਤ ਬਹੁਤ ਧੰਨਵਾਦ ਕਰਦਾ। ਐਕਚੁਅਲੀ ਗੱਲ ਇੱਦਾਂ ਹੈ ਕਿ ਜਿਹੜੀ ਪਾਰਟੀ ਹੈ ਉਹ ਵਰਕਰਸ ਔਰ ਲੀਡਰਸ ਦੀ ਆਪਸੇ ਕੰਮ ਕਰਨ ਨਾਲ ਹੈ।
ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਸੀਐਮ ਸਾਹਿਬ ਨੇ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਸਾਡੇ ਐਮਐਲਏ ਸਾਹਿਬ ਨੇ ਜੋ ਸਾਡੇ ਹਲਕੇ 'ਚ ਕੰਮ ਕੀਤੇ ਨੇ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਇਹ ਅਹਿਸਾਸ ਹੋਇਆ ਵੀ ਜੋ ਵਰਕਿੰਗ ਹੋ ਰਹੀ ਹੈ, ਉਹ ਸਿਰਫ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ। ਮੈਂ ਪਿਛਲੇ ਤਕਰੀਬਨ 25 ਸਾਲਾਂ ਤੋਂ ਕਾਂਗਰਸ ਪਾਰਟੀ ਨਾਲ ਪੂਰੇ ਦਿਲ ਨਾਲ, ਪੂਰੇ ਜੀ ਲਗਾ ਕੇ ਕੰਮ ਕੀਤਾ, ਪਰ ਜੋ ਸਾਨੂੰ ਨਜ਼ਰ ਆਇਆ ਕਿ ਨਹੀਂ, ਸਿਰਫ ਉੱਥੇ ਕੀ ਹੈ ਕਿ ਬੰਦ ਕਮਰੇ 'ਚ ਮੀਟਿੰਗਾਂ ਹੁੰਦੀਆਂ, ਜੋ ਅੰਦਰ ਉਹਨਾਂ ਦੇ ਆਪਣੇ ਡਿਸੀਜਨ ਹੈ ਲਏ ਲਏ ਜਾਂਦੇ ਨੇ। ਉਰੇ ਕੀ ਹੈ ਕਿ ਵਰਕਰ ਦੀ ਕੱਲੀ ਕੱਲੀ ਗੱਲ ਸੁਣੀ ਜਾਂਦੀ ਹੈ।
ये आप कांग्रेस पार्टी को छोड़ आज आम आदमी पार्टी में शामिल हुए हो, क्या कहना चाहते हो?
मैं ये कहना चाहता हूँ, मैं रात को बेफिक्र होकर सोता हूँ, मुझे ये फिक्र नहीं कि बिल आगा। पहले मैं कमाता था, बिल का पहले फिक्र कमा। मैं तलवंडी के साथ भी लिया, कोटली के साथ भी लिया, जादू के साथ भी लिया, पर मुझे चौवन्नी का फायदा नहीं हुआ जो मुझे फायदा आम आदमी पार्टी ने दिया। कोई टेंशन नहीं रहती मुझे।
ਆਮ ਆਦਮੀ ਪਾਰਟੀ ਇਨਕਲਾਬ!
और मैं ਮੁੰਡੇ से ਮੁੰਡਾ खड़ा करके आम आदमी पार्टी का साथ दूंगा और दिया। और मैंने एमएलए साहब को जीतने से पहले, इलेक्शन से पहले कहता, मैं स्टाम्प पे लिख के देता हूँ, आप जीतोगे। वो जीते और इनको भाई साहब को भी मैंने जिताना है, जो मर्जी हो जाए।
ਉਹ ਵਾਹ ਜੀ।
ਬਟ ਜੀ, ਤੁਸੀਂ ਇਹ ਜਿਹੜਾ ਹੈ ਕਾਂਗਰਸ ਪਾਰਟੀ ਨੂੰ ਛੱਡ ਕੇ ਜਿਹੜਾ ਹੈ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿਆ ਸੋਚ ਕੇ ਕੀਤੀ ਹੈ? ਕਿਉਂਕਿ ਇੰਡਸਟਰੀ ਵਿੱਚ ਵੀ ਰਹੇ ਹੋ ਤੇ ਕਿਆ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸਾਰੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ ਦਾ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਡੇ ਸ਼ਹਿਰ ਦੀਆਂ ਸਾਰੀਆਂ ਹੀ ਮੁਸ਼ਕਿਲਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਕਿ ਮੈਨੋ ਸਾਹਿਬ ਨੇ ਕਿਹਾ, ਮੈਂ ਬੀਜੇਪੀ ਦੇ ਨਾਲ ਵੀ ਅਟੈਚ ਰਿਹਾ, ਕਿਉਂਕਿ ਖੰਨੇ ਦੇ ਵਿੱਚ ਰਾਮਲੀਲਾ ਦਾ ਮੰਚਨ 14 ਸਾਲ ਲਗਾਤਾਰ ਮੈਂ ਤੇ ਮੇਰੇ ਸਹਿਯੋਗੀਆਂ ਨੇ ਕਰਵਾਇਆ, ਕਿਉਂਕਿ ਕਾਫੀ ਸਮੇਂ ਤੋਂ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਖੰਨੇ ਬੰਦ ਸੀਗੀ, ਜੋ ਕਿ ਅਸੀਂ ਮਿਲ ਕੇ ਸ਼ੁਰੂ ਕਰਾਈ ਸੀਗੀ, ਜੋ ਹੁਣ ਵੀ ਕੰਟੀਨਿਊ ਹੈ। ਸਭ ਤੋਂ ਬੜੀ ਗੱਲ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਦੀ, ਮੈਂ ਇੱਕ ਇੰਡਸਟਰੀਲਿਸਟ ਹੋਣ ਦੇ ਨਾਤੇ All India Steel Roll Association ਦਾ ਪਿਛਲੇ 6 ਟਰਮ ਤੋਂ ਨੈਸ਼ਨਲ ਐਗਜ਼ੀਕਿਊਟਿਵ ਮੈਂਬਰ ਰਿਹਾ। ਸਾਡੀ ਗੋਬਿੰਦਗੜ੍ਹ ਦੀ ਇੰਡਸਟਰੀ, ਖੰਨੇ ਦੀ ਸਟੀਲ ਇੰਡਸਟਰੀ, ਜੋ ਕਿ ਬੜੇ ਹੀ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਸੀ, ਪਿੱਛੇ ਜਿਹੇ ਸਾਡੇ ਐਮਐਲਏ ਸਾਹਿਬ ਨੇ ਤੇ ਗੋਬਿੰਦਗੜ੍ਹ ਦੇ ਐਮਐਲਏ ਸਾਹਿਬ ਨੇ ਇੱਕ ਇਨੀਸ਼ੀਏਟਿਵ ਲਿਆ, ਜੋ ਕਿ ਕੋਇਲਾ ਬੰਦ ਹੋ ਚੁੱਕਿਆ ਸੀਗਾ ਗੋਬਿੰਦਗੜ੍ਹ ਦੀ ਇੰਡਸਟਰੀ ਦੇ ਲਈ, ਉਹ ਇਹਨਾਂ ਨੇ ਸ਼ੁਰੂ ਕਰਾਇਆ। ਇੱਕ ਬਹੁਤ ਬੜੀ ਰਿਲੀਫ ਪਿਛਲੇ 1 ਸਾਲ ਤੋਂ ਗੋਬਿੰਦਗੜ੍ਹ ਦੀ ਇੰਡਸਟਰੀ ਨੂੰ ਮਿਲੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਗੋਬਿੰਦਗੜ੍ਹ ਦੀ ਇੰਡਸਟਰੀ ਤੇ ਖੰਨੇ ਦੀ ਸਟੀਲ ਇੰਡਸਟਰੀ ਇਹ ਮਹਿਸੂਸ ਕਰਦੀ ਹੈ ਕਿ ਐਮਐਲਏ ਸਾਹਿਬ ਤੇ ਸਾਡੇ ਹੁਣ ਜੋ ਆਉਣ ਵਾਲੇ ਐਮਪੀ ਸਾਹਿਬ ਨੇ, ਇਹ ਤਾਂ ਡਿਕਲੇਅਰ ਹੀ ਹੈ ਕਿ ਇਹ ਜਿੱਤਣਗੇ ਹੀ ਜਿੱਤਣਗੇ। ਤੇ ਇਹਨਾਂ ਸ਼ਬਦਾਂ ਦੇ ਨਾਲ ਸਭ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਪੂਰਾ ਜ਼ੋਰ ਲਗਾਵਾਂਗੇ ਪਾਰਟੀ ਦੇ ਲਈ, ਆਪਣੇ ਐਮਐਲਏ ਸਾਹਿਬ ਲਈ, ਐਮਪੀ ਸਾਹਿਬ ਲਈ, ਕਿ ਉਹਨਾਂ ਨੂੰ 4 ਤਰੀਕ ਨੂੰ ਫੁੱਲ ਫਲੈਜ ਵਧਾਈਆਂ ਦੇਈਏ।
ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੱਕ ਹੈ ਨਾ ਪੇਸ਼ਾ ਤੁਹਾਡਾ ਬਦਲ ਹੋਇਆ ਹੈ ਤੇ ਅੱਜ ਜੁਆਇਨਿੰਗ ਕੀਤੀ ਆਮ ਆਦਮੀ ਪਾਰਟੀ, ਕੀ ਸੋਚ ਕੇ ਤੇ ਕੀ ਤੁਹਾਡਾ ਮਨ ਦੇ ਵਿੱਚ?
ਮੈਂ ਤਾਂ ਸਰ ਪਹਿਲਾਂ ਹੀ ਜੁਆਇਨ ਕੀਤੀ ਹੈ। ਮੇਰੇ ਨਾਲ ਐਡਵੋਕੇਟ ਵਕੀਲ ਭਾਈਚਾਰੇ ਸੀਗੇ, ਉਹ ਨਾਲ ਲੈ ਕੇ ਆਏ ਸੀ। ਉਹਨਾਂ ਨੇ ਜੁਆਇਨ ਕਰਨੀ ਸੀਗੀ ਅੱਜ ਤੇ ਉਹਨਾਂ ਨਾਲ ਹੁੰਮ ਹੁਮਾ ਕੇ ਆਏ ਹਾਂ ਅਸੀਂ, ਜੁਆਇਨ ਕੀਤੀ ਹੈ ਤੇ ਕਰਾਈ ਹੈ। ਤੇ ਆਮ ਆਦਮੀ ਪਾਰਟੀ ਜਿਹੜੀ ਨੀਤੀਆਂ ਨੇ, ਉਹਨਾਂ ਹੋਏ ਜੁਆਇਨ ਕੀਤੀਆਂ। ਹੋਰ ਪਾਰਟੀ ਜਿਹੜੇ ਮਿਨਿਸਟਰ ਨੇ, ਐਮਐਲਏ ਨੇ, ਉਹਨਾਂ ਨੂੰ ਅਪਰੋਚ ਨਹੀਂ ਕਰ ਸਕਦੇ ਹੈਗੇ। ਅਸੀਂ ਆਮ ਆਦਮੀ ਪਾਰਟੀ ਜਿਹੜੇ ਡਾਊਨ ਟੂ ਅਰਥ ਨੇ, ਜਦੋਂ ਮਰਜ਼ੀ ਜਾ ਕੇ ਜਿੱਥੇ ਮਰਜ਼ੀ ਆਪਾਂ ਅਪਰੋਚ ਕਰ ਸਕਦੇ ਹਾਂ ਸਰ।
ਤੁਹਾਡੇ ਨਾਲ ਕਿਹੜੇ ਕਿਹੜੇ ਐਡਵੋਕੇਟ ਸਾਹਿਬ ਅੱਜ ਜੁਆਇਨ?
ਅੱਜ ਇੱਕ ਤਾਂ ਹਰਜੀਤ ਕੌਰ ਜੀ ਨੇ ਮੈਡਮ, ਤੇ ਇੱਕ ਅਭਿਲਾਸ਼ ਸ਼ਰਮਾ ਜੀ ਨੇ, ਇੱਕ ਅਖਿਲ ਗੁਪਤਾ ਜੀ ਨੇ, ਇੱਕ ਸਿਮਰਨਜੀਤ ਮਾਨ ਨੇ। ਇਹਨੇ ਵਕੀਲ ਸਾਹਿਬ ਨੇ। ਆਮ ਆਦਮੀ ਪਾਰਟੀ ਜਿਹੜੀ ਨੀਤੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਅਸੀਂ ਵੱਧ ਚੜ੍ਹ ਕੇ ਜੁਆਇਨ ਕਰਦੇ ਹਾਂ। ਤੇ ਹੋਰ ਵੀ ਕਈ ਵਕੀਲ ਸਾਹਿਬ ਸਾਡੇ ਸਾਹਿਬਾਨ ਜਿਹੜੇ ਇੰਟਰਸਟਿਡ ਨੇ ਪਾਰਟੀ ਨੂੰ ਜੁਆਇਨ ਕਰਨ ਨੂੰ, ਤੇ ਉਹ ਵੀ ਜਲਦੀ ਹੀ ਜੁਆਇਨ ਕਰਨਗੇ ਸਰ।